ਸਾਲੀ ਦੇ ਆਗੂ ਭਾਈ ਮਨਜੀਤ ਸਿੰਘ ਵੱਲੋਂ ਲਗਾਤਾਰ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਸ਼੍ਰੋਮਣੀ ਕਾਲੀ ਦਲ ਵਿੱਚ ਮੌਜੂਦ ਅਕਾਲੀ ਨੇਤਾਵਾਂ ਦੇ ਉੱਤੇ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ ਇਸ ਲੜੀ ਦੇ ਤਹਿਤ ਅੱਜ ਕੋ ਬਾਅਦ ਫਿਰ ਤੋਂ ਭਾਈ ਮਨਜੀਤ ਸਿੰਘ ਬਰੋ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਕबीर ਸਿੰਘ ਨਾਲ ਮੁਲਾਕਾਤ ਕੀਤੀ ਗਈ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਇਆ ਮਨਜੀਤ ਸਿੰਘ ਨੇ ਕਿਹਾ ਕਿ ਸ਼੍ਰੋਮਣੀ ਕਾਲੀ ਦਲ ਦੀ ਨਿਗਾਰ ਦਾ ਸਭ ਤੋਂ ਵੱਡਾ ਜ਼ਿੰਮੇਵਾਰ ਸ਼੍ਰੋਮਣੀ ਕਾਲੀ ਦਲ ਦੀ ਉਸ ਵੇਲੇ ਦੀ ਲੀਡਰਸ਼ਿਪ ਹੈ ਉਨਾਂ ਨੇ ਕਿਹਾ ਕਿ ਜੋ ਉਸ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਹੋਈਆਂ ਉਸ ਵਿੱਚ ਸ਼ਮਨੀ ਕਾਲੀ ਦਾ ਸਿੱਧੇ ਰੂਪ ਤੇ ਜਿਹੜੀ ਹੈ ਜ਼ਿੰਮੇਵਾਰ ਹੈ ਉਹਨਾਂ ਵੱਲੋਂ ਬਾਅਦ ਵਿੱਚ ਜੋ ਬੇਅਦਬੀ ਦੇ ਦੋਸ਼ ਹਨ ਉਹਨਾਂ ਨੂੰ ਵੱਡੇ-ਵੱਡੇ ਅਹੁਦੇ ਦਿੱਤੇ ਗਏ ਉਹਨਾਂ ਨੇ ਕਿਹਾ ਕਿ ਇਸ ਵਿੱਚ ਉਹ ਹਰ ਇੱਕ ਵਿਅਕਤੀ ਜ਼ਿੰਮੇਵਾਰ ਹੈ ਜਿਸ ਨੇ ਇਸ ਵਿੱਚ ਭੂਮਿਕਾ ਨਿਭਾਈ ਗਈ ਹੈ ਉੱਥੇ ਉਹਨਾਂ ਨੇ ਕਿਹਾ ਕਿ ਇਸ ਤੇ ਲੜੀ ਦਿੱਤਾ ਹੈ ਸ਼ਮਨੀ ਕਾਲੀ ਅਕਾਲ ਦਾ ਟਕਸਾਲੀ ਦੇ ਆਗੂਆਂ ਵੱਲੋਂ ਇੱਕ ਤਰੀਕ ਨੂੰ ਜਿੱਤੇਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਿਲ ਕੇ ਆਪਣੀ ਗਲਤੀ ਦਾ ਪ੍ਰਗਟਾਵਾ ਕੀਤਾ ਜਾਵੇਗਾ ਅਤੇ ਸ਼ੋਮਣੀ ਕਾਲੀ ਦਾ ਨੂੰ ਦੁਬਾਰਾ ਤੋਂ ਸੱਚੀ ਬਤ ਕਰਨ ਵਾਸਤੇ ਹਰ ਇੱਕ ਸੰਭਵ ਕੋਸ਼ਿਸ਼ ਜਿਹੜੀ ਹੈ ਕੀਤੀ ਜਾਵੇਗੀ ਹੋਰ ਕੀ ਕਹਿਣਾ ਹੈ ਭਾਈ ਮਨਜੀਤ ਸਿੰਘ ਦਾ ਇੱਕ ਵਾਰ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਹੋਤੀ ਗਈ ਹੈ ਔਰ ਲੰਮੀਆਂ ਪੰਥਕ ਵਿਚਾਰਾ ਹੋਈਆਂ ਨੇ ਜਿਹਦੇ ਵਿੱਚ ਪਹਿਲੀ ਤਰੀਕ ਨੂੰ ਜਿਹੜੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਵਾਸਤੇ ਲੀਡਰਸ਼ਿਪ ਆਈ ਆਉਣੀ ਆ ਔਰ ਪੰਥ ਦੇ ਹੋਰ ਗਭੀਰ ਜਿਹੜੇ ਮਸਲੇ ਆ ਜਿਹੜੇ ਮੌਜੂਦਾ ਮਸਲੇ ਆ ਔਰ ਪੰਥ ਨੂੰ ਔਰ ਸ਼ਰੋਮਣੀ ਅਕਾਲੀ ਦਲ ਨੂੰ ਜਿਹੜੀ ਇਸ ਟਾਈਮ ਤੇ ਬਹੁਤ ਵੱਡੀ ਜਿਹੜੀ ਇਸ ਵੇਲੇ ਘਾਟ ਪਈ ਆ ਚਾਹੇ ਉਹ ਰਾਜਨੀਤਿਕ ਤੌਰ ਤੇ ਆ ਔਰ ਪੰਥਕ ਸ਼ਕਤੀ ਨੂੰ ਇਕੱਠਾ ਕਰਨ ਵਾਸਤੇ ਤੇ ਪੰਥ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਵਾਸਤੇ ਪਿਛਲੀਆਂ ਜਿਹੜੀਆਂ ਗਲਤੀਆਂ ਲੀਡਰਸ਼ਿਪ ਤੋਂ ਹੋਈਆਂ ਨੇ ਉਹਦੀ ਮਾਫੀ ਮੰਗਣ ਵਾਸਤੇ ਲਿਖਤੀ ਤੌਰ ਤੇ ਉਹ ਇੱਕ ਤਰੀਕ ਨੂੰ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਣ ਕੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਆਣ ਕੇ ਇੱਕ ਮੰਗ ਪੱਤਰ ਦੇਣਗੇ ਕਿ ਚਿੱਠੀ ਦੇਣਗੇ ਕਿ ਸਾਡੇ ਤੋਂ ਜਦੋਂ ਸਰਕਾਰ ਸੀ ਤੇ ਉਹ ਸਰਕਾਰ ਵਿੱਚ ਬੈਠੇ ਸਨ ਤੇ ਉਸ ਟਾਈਮ ਤੇ ਜਿਹੜੀ ਬੇਦਬੀ ਹੋਈ ਹੈ ਦੇ ਬੇਦਬੀ ਵਾਲੇ ਲੋਕਾਂ ਨੂੰ ਜਿਹੜੀ ਸਜ਼ਾ ਨਹੀਂ ਕਿ ਦਿੱਤੀ ਗਈ ਔਰ ਉਹਦੇ ਚਾਹੀ ਉਹ ਕਹਿੰਦੇ ਬੋਲ ਨਹੀਂ ਸਕੇ ਸੈਣੀ ਨੂੰ ਡੀਜੀਪੀ ਲਾਇਆ ਹਜ਼ਾਰ ਆਲਮਨੂਨ ਉਹਦੇ ਘਰਦਿਆਂ ਨੂੰ ਟਿਕਟ ਦਿੱਤੀ ਤੇ ਇਸੇ ਤਰ੍ਹਾਂ ਹੋਰ ਮਾਫੀ ਦਿੱਤੀ ਗਈ RAM REE ਨੂੰ ਕਹਿੰਦੇ ਅਸੀਂ ਉਸ ਵਕਤ ਨਾਲ ਸੀ ਤੇ ਲੇਕਿਨ ਅਸੀਂ ਉੱਥੇ ਬੋਲੇ ਨਹੀਂ ਕਿਉਂਕਿ ਗਰਬਾਣੀ ਕਹਿੰਦੀ ਬੋਲਿਏ ਸੱਚ ਧਰਮ ਝੂਠ ਨਾ ਬੋਲਿਏ ਜੋਗਰ ਦਸੇ ਵਾਟ ਮਰੀਦਾ ਚੋਲਿਏ ਸੋ ਉਹਨਾਂ ਸਾਰੇ ਜਿਹੜੇ ਉਹਨਾਂ ਤੋਂ ਕਟਾਈਆਂ ਹੋਈਆਂ ਨੇ ਉਹਦੀ ਮਾਫੀ ਮੰਗਣ ਵਾਸਤੇ ਨਤਮਸਤ ਹੋਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹਿਲੀ ਤਰੀਕ ਨੂੰ 11 ਵਜੇ ਸਾਰੀ ਲੀਡਰਸ਼ਿਪ ਜਿਹੜੀ ਹੈ ਇੱਥੇ ਆਣ ਕੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਮਿਲੂਗੀ ਔਰ ਉਸ ਬਾਰੇ ਅਸੀਂ ਅੱਜ ਮਿਲ ਕੇ ਤੇ ਵਿਚਾਰ ਵਟਾਂਦਰਾ ਜਿਹੜਾ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰ ਨਾਲ ਕੀਤਾ ਬੜੀਆਂ ਗੰਭੀਰ ਵਿਚਾਰ ਹੋਈਆਂ ਕਿ ਪੰਥਕ ਸ਼ਕਤੀ ਨੂੰ ਕਿਸ ਤਰ੍ਹਾਂ ਕੀਤਾ ਇਕੱਠਾ ਕੀਤਾ ਜਾਵੇ ਜਿਹੜੇ ਗੰਭੀਰ ਮਸਲੇ ਨੇ ਔਰ ਉਹਨਾਂ ਮਸਲਿਆਂ ਤੇ ਵਿਚਾਰ ਵਟਾਂਦਰਾ ਜਿਹੜਾ ਹੋਇਆ ਇਹ ਸਾਰਾ ਕਾਲ ਤੱਕ ਸਭ ਤੇ ਜਹਦਦਰ ਨਾਲ ਹੀ ਮਿਲ ਕੇ ਕੀਤਾ ਹੈ ਪੈਸੇ ਤੁਹਾਨੂੰ ਕੀ ਲੱਗਦਾ ਕਿ ਬੇਦਬੀ ਦੇ ਦੌਰ ਚ ਕੌਣ ਦੋਸ਼ੀ ਸੀਗਾ ਉਸ ਵੇਲੇ ਜੀ ਲੱਗਦਾ ਕਿ ਵੀ ਕੋਈ ਸਾਰੇ ਹੁਣ ਮੈਂ ਇਕੱਲੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਕਿਸੇ ਨੂੰ ਕਲੈਕਟਿਵ ਤੌਰ ਤੇ ਸਾਰੀ ਲੀਡਰਸ਼ਿਪ ਹੀ ਦੋਸ਼ੀ ਸੀ ਕਿਉਂਕਿ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ ਇਹ ਕਾਰਵਾਈ ਉਦੋਂ ਨਹੀਂ ਹੋਈ ਜਾਂ ਡੀਜੀਪੀ ਲਾਇਆ ਗਿਆ ਕਿ ਅਕਾਲ ਪੁਰਖ ਸਾਹਿਬ ਤੇ ਮਾਫੀ ਦਿੱਤੀ ਗਈ ਤੇ ਸਾਰੀ ਲੀਡਰਸ਼ਿਪ ਉਹਦੇ ਉਸ ਟਾਈਮ ਤੇ ਹੈਗੀ ਹੀ ਇਕੱਲੇ ਦਾ ਨਾ ਕਿਸਦਾ ਪੱਕਾ ਲੈਣਾ ਕੀ ਲੱਗਦਾ ਇਸੇ ਚੀਜ਼ ਦਾ ਕਿੰਨਾ ਮਾਇਜਾ ਜਿਹੜਾ ਅਕਾਲੀ ਦਲ ਨੂੰ ਝੁੱਕਣਾ ਪੈ ਰਿਹਾ ਹੈ ਲਗਾਤਾਰ ਵੇਖੋ ਜਿਹੜਾ ਅ ਅਰਸ਼ ਤੋਂ ਫਰਸ਼ ਤੇ ਆ ਨਾ ਸ਼ਰੋਮਨੀ ਅਕਾਲੀ ਦਲ ਉਹਦਾ ਮੁੱਖ ਕਾਰਨ ਇਹੋ ਯਾ ਕਿ ਉਹਦੀ ਪਿੱਠ ਜਿਹੜੀ ਸੀ ਉਹ ਗੁਰੂ ਵੱਲੋਂ ਹਟਕੇ ਤੇ ਬੜੇ ਦਿੱਲੀ ਵਾਲੇ ਪਾਸੇ ਹੋ ਗਈ ਸੀ ਔਰ ਸਿੱਖ ਜਿਹੜਾ ਹਮੇਸ਼ਾ ਸ਼੍ਰੀ ਅਕਾਲ ਪੁਰਖ ਸਾਹਿਬ ਨੂੰ ਸਮਰਪਿਤ ਰਹਿੰਦਾ ਔਰ ਇੱਥੇ ਮਰੀ ਤੇ ਪੀਰੀ ਦਾ ਸਿਧਾਂਤ ਹੈ ਗੁਰੂ ਅਰਗਵਿੰਦ ਪਾਸ਼ਾ ਨੇ ਜਿਹੜਾ ਮਰੀ ਪੀਰੀ ਦਾ ਸਿੱਖ ਜਿੱਥੇ ਰਾਜਨੀਤਿਕ ਹੈ ਉੱਥੇ ਧਾਰਮਿਕ ਵੀ ਹੈ ਔਰ ਧਰਮ ਨੂੰ ਉੱਤੇ ਰੱਖ ਕੇ ਰਾਜਨੀਤੀ ਨੂੰ ਥੱਲੇ ਰੱਖ ਕੇ ਘੋੜੀ ਬਣਾ ਕੇ ਰਾਜਨੀਤੀ ਸਿੱਖ ਨੇ ਕਰਨੀ ਸੀ ਲੇਕਿਨ ਕਈ ਵਾਰ ਜਦੋਂ ਰਾਜ ਭਾਗ ਆ ਜਾਂਦਾ ਹੈ ਉਦੋਂ ਧਰਮ ਨੂੰ ਜਿਹੜੇ ਲੀਡਰਸ਼ਿਪ ਆੜ ਨੇ ਉਹ ਥੱਲੇ ਕਰ ਦਿੰਦੇ ਆ ਉਹ ਨਿੱਜ ਪ੍ਰਸਤੀ ਜਿਹੜੀ ਹੈ ਤੇ ਸਰਕਾਰਾਂ ਦੀ ਉਹ ਉੱਪਰ ਹੋ ਜਾਂਦੀ ਹੈ ਜਿਹਦੇ ਕਰਕੇ ਜੇ ਧਰਮ ਦਾ ਕੁੰਡਾ ਰਵੇ ਤੇ ਰਾਜ ਵੀ ਸਹੀ ਚੱਲਦਾ ਹੈ ਫੈਸਲੇ ਵੀ ਗਲਤ ਨਹੀਂ ਹੁੰਦੇ ਕਈ ਵਾਰ ਉਦੋਂ ਗਲਤ ਫੈਸਲੇ ਹੁੰਦੇ ਆ ਜਦੋਂ ਅਸੀਂ ਧਰਮ ਤੋਂ ਪਾਸੇ ਚਲੇ ਜਾਂਦੇ ਆ ਧਰਮ ਨੂੰ ਉੱਤੇ ਕੁੰਡਾ ਬਣਾ ਕੇ ਨਹੀਂ ਚੱਲਦੇ ਸੋ ਉਹ ਫੈਸਲੇ ਇਸ ਕਰਕੇ ਗਲਤ ਹੋਏ ਆ ਜਦੋਂ ਸਾਡੀ ਪਿੱਠ ਜਿਹੜੀ ਹੈ ਉਹ ਧਾਰਮਿਕ ਤੌਰ ਤੇ ਦਰਬਾਰ ਸਭ ਵੱਲੋਂ ਜਾਂ ਕਾਲ ਤੱਕ ਸਭ ਵੱਲੋਂ ਪਰੇ ਹੁੰਦੀ ਆ ਇਹ ਨਹੀਂ ਵੀ ਇਹਨਾਂ ਦੀ ਮੌਜੂਦਾ ਟਾਈਮ ਤੇ ਜਾਂ ਪਹਿਲਾ ਟਾਈਮ ਤੇ ਵੀ ਜਿਹੜੀ ਲੀਡਰਸ਼ਿਪ ਜਿਦਾਂ ਮਹਾਰਾਜ ਰਣਜੀਤ ਸਿੰਘ ਸੀ ਉਹਨਾਂ ਤੋਂ ਗਲਤੀ ਹੋਈ ਤੇ ਉਹਨਾਂ ਨੂੰ ਇੱਥੇ ਕਾਲ ਤਖਤ ਸਾਹਿਬ ਤੇ ਜਿਹੜਾ ਸੀ ਉਹ ਸੱਦਿਆ ਗਿਆ ਔਰ ਕਾਲੀ ਫੂਲਾ ਸਾਹਿਬ ਨੇ ਕਿਹਾ ਵੀ ਇਹਨਾਂ ਨੂੰ ਉਹ ਇਮਲੀ ਦੇ ਦਰਖਤ ਨਾਲ ਬੰਨ੍ਹ ਦਿਓ ਤੇ ਇਹਨਾਂ ਦੇ ਕੋਟਲੇ ਮਾਰੋ ਮਰੋ ਖਾਲਸਾ ਪੰਥਰੇ ਜਦੋਂ ਉਹ ਵੱਜ ਗਿਆ ਕਿ ਨਿਮਰਤਾ ਹੋ ਗਈ ਉਹਨੇ ਕਹਿਤਾ ਜੇ ਵੱਜਿਆ ਤਾਂ ਵੱਧ ਹੋ ਕੇ ਰਹਿੰਦੇ ਉਹਨਾਂ ਨੂੰ ਮਤਲਬ ਉਹਨਾਂ ਨੇ ਵੀ ਆਣ ਕੇ ਮਹਾਰਾਜ ਰਣਜੀਤ ਸਿੰਘ ਨੇ ਵੀ ਆਣ ਕੇ ਕਾਲ ਤਖਤ ਸਾਹਿਬ ਤੇ ਨਾਤਮਸਤਕ ਜਿਹੜੇ ਹੋਏ ਸੀ ਇਹ ਲੱਗਦਾ ਨਹੀਂ ਸਮਝ ਆਦਾ ਹੋ ਗਿਆ ਜੀ ਵੇਖੋ ਕਦੀ ਵੀ ਜਿਹੜੇ ਭੁੱਲ ਬਖਸ਼ਾਉਣ ਦਾ ਟਾਈਮ ਆ ਨਾ ਇਹ ਅੱਗੇ ਸਮਝ ਚੰਦੋ ਉਹਨਾਂ ਦਾ ਲਾਲਾ ਪਾਛੇ ਜੋ ਵੀ 300 ਪੀਤੀ ਗਲਤੀਆਂ ਦਾ ਸਿੱਖ ਪੁੱਤਲਾ ਸਿੱਖ ਨਹੀਂ ਹਰੇਕ ਮਨੁੱਖ ਜਿਹੜਾ ਗਲਤੀ ਦਾ ਪੁੱਤਲਾ ਹੈਗਾ ਤੇ ਜੇ ਫਿਰ ਵੀ ਉਹ ਆਣ ਕੇ ਆਣ ਕੇ ਨਤਮਸਤਕ ਹੋ ਕੇ ਗਲਤੀ ਨੂੰ ਮੰਨਦਾ ਮੈਂ ਸਮਝਦਾ ਬਹੁਤ ਵੱਡੀ ਗੱਲ ਆ ਉਹ ਔਰ ਸਵੇਰ ਦਾ ਘੁੱਸਿਆ ਸ਼ਾਮ ਨੂੰ ਘਰ ਆ ਜੇ ਕੋਈ ਉਹਨੂੰ ਘੁੱਸਿਆ ਨਹੀਂ ਕਹਿਦਾ ਇਹ ਠੀਕ ਆ ਜੋ ਕਾਲ ਤਖਤ ਸਾਹਿਬ ਦੇ ਜਹੇਦਾਰ ਉਹਨਾਂ ਨੂੰ ਸੇਵਾ ਲਾਉਣਗੇ ਉਹ ਖਿੜੇ ਮੱਥੇ ਪ੍ਰਵਾਨ ਕਰਨ ਤੇ ਕੋਈ ਦੇਰ ਨਹੀਂ ਹੁੰਦੀ ਕਤੇ ਕੋਈ ਕਹਿ ਕੰਮ ਨੂੰ ਕੋਈ ਦੇਰੀ ਨਹੀਂ ਹੁੰਦੀ ਜਦੋਂ ਜਾਗੀਏ ਉਹਦਾ ਸਵੇਰਾ ਹੁੰਦਾ ਹੈ ਭਾਈ ਸਾਹਿਬ ਜਿਹੜਾ ਪਹਿਲਾਂ ਵੀ ਇਹਨਾਂ ਨੇ ਮਾਫੀ ਮੰਗੀ ਸੀ ਜੀ ਫਕੀਰ ਸਿੰਘ ਬਾਦਲ ਉਹਨਾਂ ਨੇ ਜਦੋਂ ਦਾ ਕੱਟ ਰਸੇ ਕੰਮ ਕਰਦਾ ਉਹਦਾ ਨਹੀਂ ਉਹ ਅਸਲ ਚ ਮਾਫੀ ਨਹੀਂ ਮੰਗੀ ਗਈ ਉਦੋਂ ਫਿਰ ਮੈਂ ਮੈਂ ਤਾਂ ਨਹੀਂ ਮੈਨੂੰ ਉਹਦੋਂ ਕਾਲਤਖ ਸਾਹਿਬ ਦੀ ਮਰਿਆਦਾ ਦੇ ਲੰਗਣਾ ਕੀਤੀ ਗਈ ਸੀ ਇੱਕ ਇੱਥੇ ਵਿਧੀ ਵਿਧਾਨ ਆ ਕਿ ਜੇ ਕਿਸੇ ਗਲਤੀ ਕੀਤੀ ਉਹਨਾਂ ਕੇ ਐਪਲੀਕੇਸ਼ਨ ਦਵੇ ਪੰਜ ਸਿੰਘ ਸਹਿਬਾਨ ਕੱਟਰ ਹੋਣ ਅਕਾਲ ਤਖਤ ਸਾਹਿਬ ਦੇ ਅੱਗੇ ਮਾਫੀ ਹੁੰਦੀ ਮਗਰ ਮਾਫੀ ਮੰਗੀ ਜਾਂਦੀ ਆ ਆਪਾਂ ਪਰੇ ਰੋਜ਼ ਝਗੜੇ ਹੋ ਜਾਂਦੇ ਆਪਣੇ ਤੇ ਆਪਾਂ ਰੋਜ਼ ਜਿਹੜਾ ਮਾਫੀ ਮੰਗਾਉਨੇ ਆ ਕੇਹ ਸਿੰਘ ਨੂੰ ਉਹਨੂੰ ਪਰੇ ਦੇ ਅੱਗੇ ਮਾਫੀ ਮੰਗਣੀ ਪੈਂਦੀ ਹੈ ਕਿ ਪਿੱਛੇ ਜਾ ਕੇ ਉਹਨਾਂ ਨੂੰ ਆਲੇ ਜਾ ਕੇ ਉੱਥੇ ਮੰਗਲਾ ਅਕਾਲ ਤਖਤ ਸਾਹਿਬ ਦੇ ਪਿੱਛੇ ਨਹੀਂ ਮਾਫੀ ਮੰਗੀ ਜਾ ਸਕਦੀ ਔਰ ਉਹ ਵੀ ਮੈਂ ਸਮਝਦਾ ਕਿ ਸਿੱਖੀ ਸਿਧਾਂਤ ਦੀ ਅਕਾਲ ਤਖਤ ਸਾਹਿਬ ਦੇ ਉਸੂਲਾਂ ਦੀ ਇੱਕ ਉਲੰਘਣਾ ਹੋਈ ਆ ਉਤਨੀ ਹਿਮਾ ਵੀ ਮੰਗਣੀ ਚਾਹੀਦੀ ਹੈ ਕਾਲ ਤੱਕ ਸਾਹਬ ਦੇ ਅੱਗੇ ਮੰਗਣੀ ਚਾਹੀਦੀ ਹੈ ਇਹਨਾਂ ਨੇ ਦਿਖਾਵੇ ਲਈ ਕੀਤਾ ਗਿਆ ਸਾਹਿਬ ਸੋ ਇਹ ਜਿਹੜਾ ਮਾਫੀ ਵਾਲਾ ਕੰਮ ਆ ਨਾ ਉਹ ਵਿਧੀ ਦੇ ਵਿਧਾਨ ਦੇ ਅਨੁਸਾਰ ਹੋਣਾ ਚਾਹੀਦਾ ਜਿਸ ਤਰ੍ਹਾਂ ਹੋਣਾ ਹੈ ਇਹ ਲੀਡਰਸ਼ਿਪ ਜਿਹੜੀ ਆ ਪਹਿਲੀ ਤਰੀਕ ਨੂੰ ਆਊਗੀ ਔਰ ਆਣ ਕੇ ਦੱਸੂਗੀ ਵੀ ਸਾਥੋ ਆ ਗਲਤੀਆਂ ਅਸੀਂ ਉਦੋਂ ਕੀਤੀਆਂ ਭਾਵੇਂ ਨਹੀਂ ਪਰ ਅਸੀਂ ਬੋਲੇ ਤਾਂ ਨਹੀਂ ਨਾ ਜਦੋਂ ਸਾਹਿਬ ਜਿਆਦਾ ਨੂੰ ਸ਼ਹੀਦ ਕਰਨ ਲੱਗੇ ਸੀ ਸ਼ੇਰ ਜਿਹੜਾ ਉਹ ਆਪਣੇ ਉਧਰ ਦਾ ਜਿਹੜਾ ਮਲੇਰ ਕੋਟਲੇ ਦਾ ਹੈ ਨਵਾਬ ਸ਼ੇਰਖਾਂ ਉਹ ਹੀ ਬੋਲੇ ਸੀ ਨਾ ਬਾਕੀ ਤਾਂ ਚੁੱਪ ਕਰ ਰਹੇ ਸੀ ਦੋਸ਼ੀ ਦੋਵੇਂ ਇਹ ਜਿਹੜੇ ਉਸ ਟਾਈਮ ਤੇ ਜਦੋਂ ਸਾਹਿਬ ਜਦਾਂ ਨੂੰ ਸ਼ਹੀਦ ਕਰਨ ਲੱਗੇ ਸੀ ਤੇ ਨਹੀਂ ਬੋਲੇ ਤੇ ਦੋਸ਼ੀ ਤਾਂ ਉਹ ਵੀ ਹੈਗੇ ਸੀ ਉੱਚ ਬੜੇ ਲੋਕ ਸੀ ਉਦੋਂ ਕੱਲੇ ਉਹ ਨਹੀਂ ਹੈਗਾ ਪਰ ਹਾਰ ਦਾ ਨਾਰਾ ਕੱਲੋਂ ਉਹਨਾਂ ਮਾਰਿਆ ਸੀ ਭਾਈ ਸਾਹਿਬ ਲੱਗਦਾ ਹੈ ਕਿ ਇੱਕ ਤਰੀਕ ਤੁਸੀਂ ਕਹਿ ਰਹੇ ਹੋ ਕਿ ਸਾਰੀ ਲੀਡਰਸ਼ਿਪ ਪਹੁੰਚੀ ਤੁਸੀਂ ਪੰਥਕ ਸੇਵਾ ਬਹੁਤ ਲੰਮੇ ਸਮੇਂ ਤੋਂ ਕੀਤੀ ਤੁਸੀਂ ਸਰਬਰ ਵਿੱਚ ਵੀ ਆਗੇ ਬਾਕੀ ਨਾ ਬਲਬਤ ਹੁੰਦੀ ਹੋਏਗੀ ਤਾਂ ਕੀ ਲੱਗਦਾ ਹੈ ਕੌਣ-ਕੌਣ ਪਹੁੰਚ ਸਕਦਾ ਹੈ ਜਾਂ ਕੌਣ ਨਹੀਂ ਪਹੁੰਚੂਗਾ ਵੇਖੋ ਜਿਹੜੇ ਜਲੰਧਰ 'ਚ ਇਕੱਠੇ ਹੋਏ ਸੀ ਨਾ ਲੀਡਰਸ਼ਿਪ ਉਹ ਤਾਂ ਸਾਰੀ ਪਹੁੰਚੂਗੀ ਅਹੀਂ ਮੈਂ ਤਾਂ ਤੁਹਾਡੇ ਬਾਅਦ ਮੈਂ ਰਹਿਦਾ ਹਾਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਸ਼ਰੋਮਨੀ ਕਮੇਟੀ ਦੇ ਮੈਂਬਰਾਂ ਨੂੰ ਕਿ ਉਹ ਤਾਂ ਜਦੋਂ ਇਸ਼ਤਿਹਾਰ ਦਿੱਤੇ ਗਏ ਸੀ ਨਾ ਆਪਣੇ ਉਹ ਮਾਫੀ ਤੋਂ ਬਾਅਦ ਉਹ ਸ਼ਰੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਨੇ ਵੀ ਦਿੱਤੇ ਹੈ ਉਹਦੇ ਵਿੱਚ ਮੈਂਬਰ ਸਭਾਨ ਵੀ ਹੈਗੇ ਆ ਭਾਵੇਂ ਮੈਂਬਰ ਸਭਾਨਾਂ ਦੇ ਵਿੱਚ ਕੋਈ ਗਲਤੀ ਨਹੀਂ ਸੀ ਮੈਂ ਉਹਨਾਂ ਮੈਂਬਰ ਸਭਾਨਾਂ ਨੂੰ ਔਰ ਸਮੁੱਚੀ ਲੀਡਰਸ਼ਿਪ ਥਲੇ ਵਾਲੇ ਸਿੰਘਾਂ ਨੂੰ ਵੀ ਕਹਿਣਾ ਕਿਉਂਕਿ ਨਾਲ ਹੀ ਰਹਿ ਹੈ ਨਾ ਸਾਰੇ ਉਹ ਸਾਰੇ ਸਿੰਘਾਂ ਨੂੰ ਭਾਵੇਂ ਕੋਈ ਥੱਲੇ ਜ਼ਹੀਰਾਰ ਵੀ ਆ ਕੋਈ ਪ੍ਰਧਾਨ ਵੀ ਆ ਕਿਹੇ ਜ਼ਿਲ੍ਹੇ ਦਾ ਕੋਈ ਇਸੇ ਤਰ੍ਹਾਂ ਹਲਕੇ ਦੇ ਇੰਚਾਰਜ ਵੀ ਆ ਕੋਈ ਹੈਗੇ ਜਿਹੜੇ ਕਿਉਂਕਿ ਕਾਲਤਖ ਸਾਹਿਬ ਤੇ ਨਤਮਸਤ ਹੋਇਆ ਵੱਡੇ ਹੋਣਾ ਇੱਥੇ ਸਜ਼ਾ ਜਿਹੜੀ ਲੱਗਣੀ ਆ ਨਾ ਉਹ ਗੁਰੂ ਘਰ ਦੇ ਜੋੜੇ ਤਾਂ ਆਪਾਂ ਵੈਸੇ ਹੀ ਛਾੜਦੇ ਆ ਛਾੜਨੇ ਵੀ ਚਾਹੀਦੇ ਆ ਆਪਾਂ ਅਣਕ ਲੰਗਰ ਦੀ ਸੇਵਾ ਵੀ ਕਰਦੇ ਆ ਆਪਾਂ ਝਾੜੂ ਦੀ ਸੇਵਾ ਵੀ ਕਰਦੇ ਆ ਔਰ ਲੋਕ ਕਰੋੜਾਪਤੀ ਲੋਕ ਰੋ ਜਾਣ ਕੇ ਇੱਥੇ ਉਹ ਸੇਵਾ ਕਰਦੇ ਆ ਤੇ ਸਾਨੂੰ ਤਾਂ ਵੱਡੇ ਭਾਗ ਹੋਣੇ ਇਹ ਕਾਲ ਤਖਤ ਸਾਹਿਬ ਦੇ ਜਹੇਦਰ ਸੇਵਾ ਲਾਉਣਗੇ ਤੇ ਮੈਂ ਸਮਝਦਾ ਆ ਕਿ ਉਹ ਸੇਵਾ ਸਾਨੂੰ ਸਾਰਿਆਂ ਨੂੰ ਕਰੀ ਜੀ ਔਰ ਸਾਰੇ ਕਾਲੀਦਾਲ ਨੂੰ ਆਉਣਾ ਚਾਹੀਦਾ ਮੈਂ ਵੀ ਬੇਨਤੀ ਕਰਨਾ ਚਾਹਣਾ ਸਾਰਾ ਕਾਲੀਦਾਲ ਇੱਥੇ ਆਵੇ ਮਸਤਕੁਦ ਬਦ ਪ੍ਰਧਾਨਗੀ ਦੀ ਚੋਣ ਹੋ ਸਕਦੀ ਹੈ ਨਹੀਂ ਉਹ ਵੇਖੋ ਬਾਅਦ ਵਿੱਚ ਪਹਿਲਾਂ ਤਾਂ ਜਿਹੜਾ ਗਲਾਂ ਆ ਉਹਦੀ ਮਾਫੀ ਤਾਂ ਮੰਗੀ ਜੀ ਜੋ ਪਰ ਗ੍ਰਾਂਹ ਤੋਂ ਮਾਫੀ ਮੰਗਾ ਕੇ ਅਗਲੀਆਂ ਗੱਲਾਂ ਤਾਂ ਬਾਅਦ ਚ ਚਲਣੀਆਂ ਬਖਸ਼ ਸਿੰਘ ਸਾਹਿਬ ਨੇ ਕਿਸ ਤਰ੍ਹਾਂ ਦਾ ਸੁਭਾਸ਼ ਦਿੱਤਾ ਬਹੁਤ ਵਧੀਆ ਉਹਨਾਂ ਕਿਹਾ ਹੈ ਵੀ ਇਹ ਹੋਣੀ ਚਾਹੀਦੀ ਆ ਇਹਦੇ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਜੇ ਕਿਸੇ ਗਲਤੀ ਕੀਤੀ ਆ ਹੋਰ ਵੀ ਜੇ ਕੋਈ ਇੱਥੇ ਪੇਸ਼ ਹੁੰਦੇ ਆਣ ਕੇ ਜਿਹੜਾ ਗਲਤੀ ਕੀਤੀ ਉਹ ਕਾਲਪਤਖ ਸਾਹਿਬ ਤੇ ਪੇਸ਼ ਹੁੰਦੇ ਆ ਨਤਮਸਤਕ ਹੁੰਦੇ ਆ ਉਹਨਾਂ ਨੂੰ ਸਜ਼ਾ ਲੱਗਦੀ ਆ ਫਿਰ ਸਜ਼ਾ ਭੁਗਤ ਕੇ ਫਿਰ ਅਰਦਾਸ ਹੁੰਦੀ ਆ ਔਰ ਫਿਰ ਸੱਚੇ ਪਾਤਸ਼ਾਹ ਸਾਰਿਆਂ ਨੂੰ ਜਿਹੜੇ ਉਹ ਮਾਫ ਕਰ ਦਿੰਦੇ ਆ ਤੇ ਗਲਤੀ ਜਿਹੜੀ ਨਾ ਭੁੱਲਣ ਹਾਰ ਸਭ ਕੋ ਆਪ ਭੁੱਲ ਗੁਰੂ ਕਰਤਾਰ ਅਸੀਂ ਤਾਂ ਸਾਰੇ ਰੋਜ਼ ਭੁੱਲਣ ਵਾਲੇ ਲੋਕ ਹੀ ਆ ਜਿੰਨੇ ਵੀ ਆਪਾਂ ਬਾਹੀ ਮੰਗਣੀ ਆਉਣੇ ਇੱਥੇ ਜਦੋਂ ਆਉਣੇ ਆ ਔਰ ਸਿੱਖ ਦੋਵੇਂ ਵੇਲੇ ਜਦੋਂ ਅਰਦਾਸ ਕਰਦਾ ਇੱਥੇ ਨਾਨਕ ਨਾਮ ਚੜ੍ਹਦੀ ਕਲਾ ਕਹਿੰਦਾ ਉੱਥੇ ਉਸ ਤੋਂ ਪਹਿਲਾਂ ਇਹ ਗੱਲ ਕਹਿੰਦਾ ਹੈ ਕਿ ਜੇ ਮੇਰ ਤੋਂ ਕੋਈ ਜਾਣੇ ਅਣਜਾਣੇ ਗਲਤੀ ਹੋਈ ਹੈ ਭੁੱਲ ਚੁੱਕ ਹੋ ਗਈ ਹੈ ਸਵੇਰੇ ਤੇ ਸ਼ਾਮੀ ਜਦੋਂ ਅਰਦਾਸ ਕਰ ਤਾਂ ਸੱਚੇ ਪਾਤਸ਼ਾਹੋਂ ਮਾਫ ਕਰਿਆ ਜੀ ਤੇ ਗੁਰੂ ਜੀ ਮਾਫ ਕਰਦੇ ਆ ਬਿਲਕੁਲ